ਰਾਮਦਾਸ ਪਾਤਸ਼ਾਹ ਜੀ ਦਾ ਨਾ ਬਚਪਨ ਬਹੁਤ ਹੀ ਮੁਸੀਬਤਾਂ ਦੇ ਨਾਲ ਭਰਿਆ ਹੋਇਆ ਸੀ। ਦੋ ਸਾਲ ਦੀ ਉਮਰ ਸੀ, ਮਾਤਾ ਜੀ ਚੜ੍ਹਾਈ ਕਰ ਗਏ, ਸਿਰ ਤੋਂ ਮਾਂ ਦਾ ਸਾਇਆ ਉੱਠ ਗਿਆ। ਕੁਝ ਸਮਾਂ ਲੰਘਿਆ, ਸੱਤ ਕੁ ਸਾਲ ਦੀ ਉਮਰ ਹੋਈ ਤੇ ਪਿਤਾ ਜੀ ਵੀ ਸਿਰ ਤੋਂ ਸਾਇਆ ਉੱਠ ਗਿਆ, ਉਹ ਵੀ ਰੱਬ ਨੂੰ ਪਿਆਰੇ ਹੋ ਗਏ। ਹੁਣ ਜਦੋਂ ਬੱਚੇ ਯਤੀਮ ਹੋ ਜਾਣ ਨਾ, ਸੰਗਤ ਸਹੀ ਨਾ ਮਿਲੇ ਤੇ ਉਹ ਬੁਰਿਆਈ ਦੇ ਰਸਤੇ ਦੇ ਉੱਪਰ ਵੀ ਤੁਰ ਪੈਂਦੇ ਨੇ, ਕੋਈ ਚੋਰ ਵੀ ਬਣ ਜਾਂਦੇ ਨੇ, ਡਾਕੂ ਵੀ ਬਣ ਜਾਂਦੇ ਨੇ, ਬੇਈਮਾਨੀਆਂ ਕਰਨ ਵਾਲੇ ਰਸਤੇ ਤੇ ਵੀ ਤੁਰ ਪੈਂਦੇ ਨੇ। ਪਰ ਜਿਨ੍ਹਾਂ ਦੇ ਮਨ ਦੇ ਅੰਦਰ ਸੰਸਾਰ ਨੂੰ ਲੈ ਕੇ ਇੱਕ ਵਿਰਾਗ ਪੈਦਾ ਹੋਵੇ, ਉਹ ਬੁਰਿਆਈ ਦੇ ਰਸਤੇ ਤੇ ਨਹੀਂ ਪੈਂਦੇ। ਉਹ ਆਪਣੇ ਜੀਵਨ ਨੂੰ ਸੰਸਾਰ ਵਾਲੇ ਪਾਸੇ ਤੋਂ ਵੇਖ ਕੇ ਵੈਰਾਗ ਵਿੱਚ ਲੈ ਆਉਂਦੇ ਨੇ ਤੇ ਜਦੋਂ ਵੈਰਾਗ ਆਉਂਦਾ ਤੇ ਫਿਰ ਉਹ ਪਰਮਾਤਮਾ ਨਾਲ ਜੁੜਦੇ ਨੇ ਤੇ ਜਿੱਥੇ ਜਾ ਕੇ ਉਹਨਾਂ ਦਾ ਜੀਵਨ ਹੈ ਜਿਹੜਾ ਨਾ ਪਰਮਾਤਮਾ ਰੱਬ ਰੂਪ ਦੇ ਨਾਲ ਜੁੜ ਜਾਂਦਾ ਹੈ। ਹੁਣ ਗਰੀਬੀ ਦਾਅਵੇ ਦੇ ਅੰਦਰ ਉਹਨਾਂ ਨੇ ਜੀਵਨ ਆਪਣਾ ਕਟਿਆ। ਅੱਜ ਦੇ ਸਮੇਂ ਤੁਸੀਂ ਸੱਤ ਕੁ ਸਾਲ ਦੇ ਬੱਚੇ ਨੂੰ ਵੇਖ ਲਓ, ਆਪਣੇ ਮਾਂ ਆਪਣੇ ਪਿਤਾ ਦੀ ਗੋਦੀ ਦੇ ਵਿੱਚੋਂ ਉੱਠ ਕੇ ਬਾਹਰ ਨਹੀਂ ਜਾਂਦਾ, ਉਹਨੂੰ ਕੁਝ ਨਹੀਂ ਪਤਾ ਹੁੰਦਾ ਕਿ ਮੇਰੇ ਜੀਵਨ ਦੇ ਹਾਲਾਤ ਕਿਹੋ ਜਿਹੀ ਹੈ, ਕਿਹੋ ਜਿਹੀ ਨਹੀਂ ਹੋਣੀ ਹੈ। ਉਹ ਪੂਰਨ ਤੌਰ ਤੇ ਡਿਪੈਂਡ ਹੁੰਦਾ ਹੈ ਆਪਣੇ ਮਾਤਾ ਪਿਤਾ ਤੇ। ਲੇਕਿਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਬਚਪਨ ਦੇ ਵਿੱਚ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਇਆ। ਲਾਹੌਰ ਤੋਂ ਜਦੋਂ ਨਿਕਲੇ ਨੇ, ਸ਼ਰੀਕਾ ਬਹੁਤ ਵੱਡਾ ਹੈ, ਬਰਾਦਰੀ ਬਹੁਤ ਵੱਡੀ ਹੈ, ਲੇਕਿਨ ਕਿਸੇ ਨੇ ਵੀ ਬਾਂਹ ਪਕੜ ਕੇ ਇੱਕ ਵਾਰ ਨਹੀਂ ਰੋਕਣ ਦਾ ਯਤਨ ਕੀਤਾ ਵੀ ਮਾਸੀ ਜਾਂ ਭੈਣ ਜੀ, ਠੀਕ ਹੈ ਸਾਡੇ ਭਰਾ ਨਹੀਂ ਰਿਹਾ, ਸਾਡੀ ਭਰਜਾਈ ਨਹੀਂ ਰਹੀ ਜਾਂ ਸਾਡੀ ਨੂੰਹ ਨਹੀਂ ਰਹੀ, ਤੇ ਇਹਨਾਂ ਨੂੰ ਲੈ ਕੇ ਜਾ ਰਹੇ ਹੋ, ਅਸੀਂ ਮਰ ਤਾਂ ਨਹੀਂ ਗਏ, ਸਾਡਾ ਭਰਾ ਹੀ ਤੇ ਗਿਆ ਹੈ ਨਾ, ਸਾਡੀ ਭਰਜਾਈ ਤੇ ਕਾਲ ਚਲਾਣਾ ਕੀਤਾ ਨਾ, ਅਸੀਂ ਜਿਉਂਦੇ ਹਾਂ, ਇਹਨਾਂ ਬੱਚਿਆਂ ਦੀ ਜ਼ਿੰਮੇਵਾਰੀ ਅਸੀਂ ਚੁੱਕਦੇ ਹਾਂ। ਲੇਕਿਨ ਕਿਸੇ ਬੰਦੇ ਨੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਹਨਾਂ ਦੀ ਨਾਨੀ ਦੇ ਕੋਲੋਂ ਬਾਂਹ ਪਕੜ ਕੇ ਇਹ ਗੱਲ ਆਖਣ ਦੀ ਹਿੰਮਤ ਨਹੀਂ ਕੀਤੀ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸੱਤ ਸਾਲ ਦੀ ਉਮਰ 'ਚ ਸਿਰ ਤੇ ਧਰੀ ਪਰਾਤ ਘੁੰਗਣੀਆਂ ਵੇਚਣੀਆਂ ਸ਼ੁਰੂ ਕਰ ਦਿੱਤੀਆਂ। ਅਲੱਗ-ਅਲੱਗ ਸ਼ਹਿਰ ਵਿੱਚ, ਅਲੱਗ-ਅਲੱਗ ਬਾਜ਼ਾਰ ਦੇ ਅੰਦਰ ਜਾ ਕੇ ਉਹਨਾਂ ਨੇ ਜਿੰਨੀ ਵਟਕ ਹੋਣੀ ਉਹ ਵਟਕ ਲਿਆ ਕੇ ਆਪਣੇ ਨਾਨਕੇ ਪਰਿਵਾਰ ਦੇ ਅੰਦਰ ਨਾਨੀ ਨੂੰ ਜਾਂ ਨਾਨੇ ਦੀ ਝੋਲੀ ਵਿੱਚ ਪਾ ਦੇਣੀ। ਇਹੋ ਜਿਹਾ ਉਹਨਾਂ ਦਾ ਜੀਵਨ।
ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਸਿਰ ਦੇ ਉੱਪਰ ਨਾ ਜਦੋਂ ਨਾਨਕੇ ਪਰਿਵਾਰ ਦੇ ਵਿੱਚ ਗਏ, ਜਿੱਥੇ ਸਾਰਾ ਬਾਸਰਕੇ ਪਿੰਡ ਗਿੱਲਾਂ, ਉੱਥੇ ਬੱਚੇ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਇਆ। ਉਹਨਾਂ ਸਮਿਆਂ ਦੇ ਅੰਦਰ ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਦੁੱਖ ਸਾਂਝਾ ਕਰਨ ਵਾਸਤੇ ਆਏ। ਝਲਕ ਸੀ ਇੱਕ। ਜਦੋਂ ਉਹਨਾਂ ਨੇ ਦੁੱਖ ਸਾਂਝਾ ਕੀਤਾ, ਬਾਂਹ ਪਕੜੀ, ਸਿਰ ਤੇ ਹੱਥ ਰੱਖਿਆ, ਇਹ ਗੱਲ ਕਹਿ ਦਿੱਤੀ ਕਿ ਔਖਾ ਸਮਾਂ ਜ਼ਿੰਦਗੀ ਦਾ ਆਇਆ, ਉਹ ਲੰਘ ਜਾਏਗਾ, ਲੇਕਿਨ ਮਾਲਕ ਬੌੜੀ ਕਰੇਗਾ। ਰੱਬ ਦੇ ਘਰ ਦੀਆਂ ਰਹਿਮਤਾਂ ਇਸ ਬੱਚੇ ਦੇ ਸਿਰ ਤੇ ਬਹੁਤ ਨੇ। ਬਸ ਜਿਵੇਂ ਕਹਿੰਦੇ ਨੇ, ਡੁੱਬਦੇ ਕੋ ਤਿਨਕੇ ਦਾ ਸਹਾਰਾ। ਗੁਰੂ ਰਾਮਦਾਸ ਦੇ ਕੰਨਾਂ 'ਚ ਬੋਲ ਪੈਣ ਦੀ ਦੇਰ ਸੀ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਂਹ ਪਕੜ ਲਈ, ਆਖਿਆ ਫਿਰ ਇਹ ਸੁੱਖ ਹੁਣ ਮੈਨੂੰ ਤੁਸੀਂ ਹੀ ਦਿਓਗੇ, ਇਹ ਮੈਂ ਤੁਹਾਡੇ ਕੋਲੋਂ ਹੀ ਪ੍ਰਾਪਤ ਕਰਨੀ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਉਹਨਾਂ ਸਮਿਆਂ ਦੇ ਦਰਮਿਆਨ ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਦੇ ਦਰਬਾਰ ਜਾਣ ਲੱਗ ਪਏ। ਸਬੱਬ ਬਣਿਆ, ਸਮਾਂ ਬਣਿਆ। ਹੁਣ ਇੱਕ ਖਿਆਲ ਕਰਿਓ, ਜਿਸ ਸਮੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਹੁੰਦਾ ਨਾ, ਉਸ ਸਮੇਂ ਚਾਰੇ ਗੁਰ ਵਿਅਕਤੀ ਮੌਜੂਦ ਨੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵੀ, ਗੁਰੂ ਅਮਰਦਾਸ ਪਾਤਸ਼ਾਹ ਜੀ ਵੀ ਤੇ ਭਾਈ ਜੇਠਾ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ। ਕਿਉਂਕਿ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਜਿਹੜੇ ਜੋਤੀ ਜੋਤ ਸਮਾਉਂਦੇ ਨੇ, ਉਹ ਪੰਦਰਾਂ ਸੌ ਉਨਤਾਲੀ ਈਸਵੀ ਚ ਨੇ। ਚੌਦਾਂ ਸੌ ਉਣਹੱਤਰ ਦਾ ਉਹਨਾਂ ਦਾ ਪ੍ਰਕਾਸ਼ ਹੈ ਤੇ ਪੰਦਰਾਂ ਸੌ ਉਨਤਾਲੀ ਚ ਜੋਤੀ ਜੋਤ ਸਮਾਉਂਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਪ੍ਰਕਾਸ਼ ਹੈ ਜਿਹੜਾ ਚੌਦਾਂ ਸੌ ਉਣਾਸੀ ਈਸਵੀ ਦਾ, ਭਾਵ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ ਦਸ ਸਾਲ ਛੋਟੇ ਆ, ਅਜੇ ਮੌਜੂਦ ਨੇ। ਤੇ ਪੰਦਰਾਂ ਸੌ ਚਾਰ ਈਸਵੀ ਦੇ ਅੰਦਰ ਧੰਨ ਗੁਰੂ ਅੰਗਦ ਸਾਹਿਬ ਮਹਾਰਾਜ, ਭਾਵ ਕਿ ਭਾਈ ਲਹਿਣਾ ਜੀ ਦਾ ਪ੍ਰਕਾਸ਼ ਹੈ। ਤੇ ਪੰਦਰਾਂ ਸੌ ਚੌਂਤੀ ਚ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਮਤਲਬ ਪੰਦਰਾਂ ਸੌ ਉਨਤਾਲੀ ਅਜੇ ਆਉਣਾ ਹੈ। ਗੁਰੂ ਰਾਮਦਾਸ ਜੀ ਵੀ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਵੀ, ਗੁਰੂ ਅਮਰਦਾਸ ਪਾਤਸ਼ਾਹ ਜੀ ਵੀ, ਗੁਰੂ ਨਾਨਕ ਸਾਹਿਬ ਜੀ ਵੀ ਉਸ ਸਮੇਂ ਮੌਜੂਦ ਨੇ। ਜਿੱਦਣ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਂਦੇ ਨੇ, ਉਸ ਦਿਨ ਭਾਈ ਜੇਠਾ ਜੀ ਦੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਜਿਹੜੀ ਉਮਰ ਹੈ ਨਾ, ਉਹ ਪੰਜ ਸਾਲ ਦੀ ਹੈ। ਉਨਤਾਲੀ ਦੇ ਵਿੱਚ ਜਦੋਂ ਜੋਤੀ ਜੋਤ ਸਮਾਉਂਦੇ ਨੇ। ਗੁਰੂ ਨਾਨਕ ਸਾਹਿਬ ਮਹਾਰਾਜ, ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਬਾਬਾ ਅਮਰਦਾਸ ਜੀ ਜਾਣ ਲੱਗ ਪਏ ਨੇ ਤੇ ਤਕਰੀਬਨ ਤਕਰੀਬਨ ਬਾਰਾਂ ਸਾਲ ਉੱਥੇ ਘਾਲਣਾ ਘਾਲੀ ਹੈ ਤੇ ਬਾਰਾਂ ਬਖਸ਼ਿਸ਼ਾਂ ਦੇ ਨਾਲ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਉਸ ਜਗ੍ਹਾ ਤੋਂ ਨਵਾਜੇ ਗਏ ਨੇ।
ਹੁਣ ਉਹਨਾਂ ਨੂੰ ਸੇਵਾ ਕਰਦਿਆਂ ਨੂੰ ਬਾਬਾ ਅਮਰਦਾਸ ਜੀ ਵੀ ਵੇਖ, ਗੁਰੂ ਰਾਮਦਾਸ ਪਾਤਸ਼ਾਹ ਭਾਈ ਜੇਠਾ ਜੀ ਵੀ ਵੇਖਦੇ ਹਨ ਕਿ ਗੁਰੂ ਘਰ ਦੇ ਅੰਦਰ ਰਹਿ ਕੇ ਕਿਸ ਤਰੀਕੇ ਦੇ ਨਾਲ ਭਾਵਨਾ ਨਾਲ ਸੇਵਾ ਕੀਤੀ ਜਾਂਦੀ ਹੈ। ਮੈਂ ਕਈ ਵਾਰ ਕਹਿਣਾ, ਸਾਨੂੰ ਵੀਹ ਮਿੰਟ ਅੱਧਾ ਘੰਟਾ ਦੇ ਕੇ ਕਹਿੰਦੇ ਨੇ ਤੁਸੀਂ ਸਾਨੂੰ ਗੁਰੂ ਦੀਆਂ ਬਾਤਾਂ ਸੁਣਾਓ। ਸੱਜਣੋ, ਗੁਰੂ ਰਾਮਦਾਸ ਪਾਤਸ਼ਾਹ ਨੇ ਦੋ ਦਹਾਕੇ ਭਾਵ ਕਿ ਵੀਹ ਸਾਲ ਗੋਇੰਦਵਾਲ ਸਾਹਿਬ ਦੇ ਅੰਦਰ ਰਹਿ ਕੇ ਸੇਵਾ ਕੀਤੀ ਏ ਤੇ ਵੀਹ ਸਾਲ ਦਾ ਉਹਨਾਂ ਦਾ ਜੀਵਨ ਮੈਂ ਵੀਹ ਮਿੰਟਾਂ 'ਚ ਬਿਆਨ ਕਰ ਦਿਆਂ। ਬਾਰਾਂ ਸਾਲ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਕੀਤੀ ਹੈ ਤੇ ਮੈਂ ਬਾਰਾਂ ਮਿੰਟਾਂ ਦੇ ਵਿੱਚ, ਬਾਰਾਂ ਘੰਟਿਆਂ 'ਚ, ਬਾਰਾਂ ਦਿਨਾਂ 'ਚ, ਬਾਰਾਂ ਸਾਲਾਂ ਦੇ ਵਿੱਚ ਮੈਂ ਉਹਨਾਂ ਦਾ ਜੀਵਨ ਬਿਆਨ ਕਰ ਦਿਆਂ। ਇਹ ਅਤਕਥਨੀ ਹੈ। ਐਵੇਂ ਥੋੜੀ ਭੱਟ ਸਾਹਿਬਾਨ ਨੇ ਕਿਹਾ ਸੀਗਾ, ਕਹਿੰਦਾ ਘਨਹਰ ਬੂੰਦ ਬਸੋ ਰਮਾਵਲ ਕੁਸਮ ਬਸੰਤ ਗਨੰਤ ਨਾ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ ਕਬ ਜਨ ਭਲ ਪੁਨਹਿ ਜੋ ਗਾਵੈ, ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣ ਆਵੈ। ਤੇਰੀ ਉਪਮਾ ਮੇਰੇ ਤੋਂ ਬਿਆਨ ਨਹੀਂ ਕੀਤੀ ਜਾ ਸਕਦੀ, ਇਹਨਾਂ ਅੱਖਰਾਂ ਦੇ ਨਾਲ ਤੇ ਕਥਾਚਿਤ ਨਹੀਂ ਹੋ ਸਕਦੀ ਆ। ਮੇਰੀ ਜ਼ੁਬਾਨ ਅਸੀਂ ਜ਼ਰੂਰ ਬਿਆਨ ਕਰਦੇ ਹਾਂ। ਕਈ ਵਾਰ ਮੈਂ ਬੇਨਤੀ ਕਰਨਾ, ਅਸੀਂ ਅੱਖਰਾਂ ਦੇ ਨਾਲ ਗੁਰੂ ਸਾਹਿਬ ਮਹਾਰਾਜ ਨੂੰ ਬਿਆਨ ਕਰਨ ਦਾ ਯਤਨ ਕਰਨੇ ਆ, ਪਰ ਅਸੀਂ ਗੁਰ ਵਿਅਕਤੀ ਵਿਅਕਤੀ ਸਰੀਰ ਦੀ ਸ਼ੋਭਾ ਨੂੰ ਬਿਆਨ ਕਰਨੇ ਆ, ਪਰ ਜਿਹੜਾ ਸਪਿਰਚੁਅਲ ਹੈ ਨਾ, ਜੋ ਅਧਿਆਤਮਿਕ ਜੀਵਨ ਉਹਨਾਂ ਦਾ, ਉਹਨੂੰ ਇਹਨਾਂ ਅੱਖਰਾਂ ਦੇ ਨਾਲ ਸੱਜਣੋਂ ਬਿਆਨ ਕੀਤਾ ਨਹੀਂ ਜਾ ਸਕਦਾ। ਹੁਣ ਗੁਰੂ ਰਾਮਦਾਸ ਪਾਤਸ਼ਾਹ ਜੀ, ਜੋ ਤੁਸੀਂ ਸੁੱਖ ਪ੍ਰਾਪਤ ਕੀਤਾ, ਜੋ ਤੁਹਾਨੂੰ ਉਤੋਂ ਅਨੁਭਵ ਹੋਇਆ, ਉਹ ਮੈਂ ਥੋੜੀ ਨਾ ਇੱਥੇ ਬੈਠਾ ਬਿਆਨ ਕਰ ਸਕਦਾ। ਉਹ ਤੇ ਤੇਰੀ ਉਪਮਾ ਤੋਹੇ ਬਣੇ ਆਵੇ ਨਾ, ਅਸੀਂ ਕੌਣ ਆ ਬਿਆਨ ਕਰਨ ਵਾਲੇ? ਪਰ ਫਿਰ ਵੀ ਅਸੀਂ ਉਹਨਾਂ ਦੇ ਇਸ ਜੀਵਨ ਤੋਂ ਕੁਝ ਨਾ ਕੁਝ ਝਲਕੀਆਂ ਲੈ ਕੇ ਆਪਣੇ ਆਪ ਨੂੰ ਉਸ ਲੈਵਲ ਦਾ ਬਣਾਉਣ ਦੀ ਕੋਸ਼ਿਸ਼ ਕਰਨੇ ਆ। ਖੈਰ, ਗੁਰੂ ਰਾਮਦਾਸ ਪਾਤਸ਼ਾਹ ਜੀ ਭਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਬਾਰ ਰਹਿ ਕੇ ਸੇਵਾ ਕਰਦੇ ਰਹੇ, ਆਪਣੀ ਕਿਰਤ ਕੀਤੀ ਹੈ। ਯਤੀਮ ਹੋ ਕੇ ਚੋਰ ਨਹੀਂ ਬਣੇ, ਡਾਕੂ ਨਹੀਂ ਬਣੇ, ਬੁਰਿਆਈ ਦਾ ਰਾਹ ਨਹੀਂ ਅਪਣਾਇਆ। ਆਪਣੇ ਉਸ ਸਮੇਂ ਨੂੰ ਇਹਨਾਂ ਨੇ ਆਪਣੇ ਤਨ ਆਪਣੇ ਪਿੰਡੇ ਤੇ ਹੰਢਾ ਕੇ ਆਪਣੇ ਪਰਿਵਾਰ ਦਾ ਜੀਵਨ ਸੁਖਾਲਾ ਬਣਾ ਦਿੱਤਾ ਆ।
ਠੀਕ ਹੈ, ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡਾ ਘਰ ਨਹੀਂ ਸੀਗਾ, ਠੀਕ ਹੈ, ਤੁਹਾਡੇ ਮਾਤਾ ਪਿਤਾ ਨਹੀਂ ਸੀ। ਜਦੋਂ ਤੁਸੀਂ ਕਿਤੇ ਪਰਾਤ ਘੁੰਗਣੀਆਂ ਦੇ ਸਿਰ ਤੇ ਧਰ ਕੇ ਜਦੋਂ ਬਾਜ਼ਾਰ ਵਿੱਚ ਜਾਂ ਵੇਚਣ ਜਾਂਦੇ ਹੋਏਗੇ, ਮੈਂ ਮੰਨਣਾ ਵਾਂ ਤੁਹਾਡੇ ਗਲ ਕੱਪੜੇ ਵੀ ਸਹੀ ਨਹੀਂ ਹੋਣਗੇ। ਵਪਾਰੀ ਬੰਦੇ ਦੇ, ਫੇਰੀ ਲਾਉਣ ਵਾਲੇ ਦੇ ਕੱਪੜਿਆਂ ਦਾ ਤੁਸੀਂ ਹਾਲਾਤ ਹੈ, ਲੋਕਾਂ ਮਿਹਣੇ ਵੀ ਮਾਰੇ ਹੋਣਗੇ, ਜੇਠੇ ਦਾ ਘਰ ਨਹੀਂ, ਜੇਠੇ ਦਾ ਘਰ ਨਹੀਂ ਹੈ, ਜੇਠੇ ਦੇ ਕੱਪੜੇ ਪਾਟੇ ਨੇ। ਮੈਂ ਕਹਿੰਦਾ ਕਦੇ ਅੱਜ ਆਣ ਕੇ ਵੇਖੋ, ਉਸੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਜਿਹੜੇ ਲੋਕ ਕਦੇ ਆਖਦੇ ਸੀ ਤੇਰਾ ਘਰ ਨਹੀਂ, ਅੱਜ ਤੇਰਾ ਘਰ ਸੋਨੇ ਦੇ ਨਾਲ ਮੜਿਆ ਹੋਇਆ ਆ। ਜਿਹੜੇ ਕਦੇ ਕਹਿੰਦੇ ਸੀ ਤੇਰਾ ਘਰ ਨਹੀਂ, ਤੇਰੇ ਕੱਪੜੇ ਪਾਟੇ ਨੇ, ਗੁਰੂ ਰਾਮਦਾਸ ਪਾਤਸ਼ਾਹ ਅੱਜ ਤੇਰੇ ਘਰ ਦੇ ਅੰਦਰ ਲੱਖ ਲੱਖ ਰੁਪਈਏ ਦਾ ਚੰਦੋਆ ਚੜ੍ਹਦਾ ਆ ਤੇ ਰੋਜ਼ ਬਦਲਿਆ ਜਾਂਦਾ। ਇੰਨੇ ਲੱਖਾਂ ਦੇ ਰੁਮਾਲੇ ਤੇਰੇ ਦਰਬਾਰ ਦੇ ਅੰਦਰ ਤੇਰੇ ਕਢਾਉਂਦੇ ਨੇ। ਆਪ ਮੁਹਾਰੇ ਮੂੰਹ ਤੋਂ ਨਿਕਲਦਾ ਧੰਨ ਧੰਨ ਰਾਮਦਾਸ ਗੁਰ। ਸਾਰੇ ਆਖੋ ਧੰਨ ਧੰਨ ਰਾਮਦਾਸ ਗੁਰ। ਤੇ ਇਹ ਗੁਰੂ ਸਾਹਿਬ ਮਹਾਰਾਜ ਜੀ ਦੇ ਉੱਪਰ ਬਖਸ਼ਿਸ਼ ਐਵੇਂ ਨਹੀਂ ਹੋਈ ਹੈ। ਇਹ ਜੋ ਬਾਬਾ ਬਲਵੰਤ ਜੀ ਤੇ ਸੱਤਾ ਜੀ ਦੀ ਵਾਰ ਪੜ੍ਹਦੇ ਆ ਨਾ, ਰਾਮਕਲੀ ਕੀ ਵਾਰ, ਉਹਦੀ ਸੱਤਵੀਂ ਪੌੜੀ ਦੇ ਅੰਦਰ ਇਹ ਇਹ ਸ਼ਬਦ ਹੈ ਜਿਹੜਾ ਰਾਗੀ ਸਿੰਘ ਵੀ ਤੁਹਾਨੂੰ ਹੁਣੇ ਸ਼ਰਵਣ ਕਰਵਾ ਰਹੇ ਸਨ ਕਿ ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਜਿਸ ਮਾਲਕ ਨੇ ਇਹਨਾਂ ਨੂੰ ਜਨਮ ਦਿੱਤਾ ਸੀ ਨਾ, ਉਸੇ ਮਾਲਕ ਨੇ ਇਹਨਾਂ ਨੂੰ ਗੁਣਾਂ ਦੀ ਦਾਤ ਦੇ ਕੇ ਇਹਨਾਂ ਦਾ ਆਤਮਿਕ ਜੀਵਨ ਸਵਾਰ ਦਿੱਤਾ ਹੈ। ਤੇ ਗੁਰੂ ਕਰਮ ਕਰਦਾ ਵੀ ਹੈ, ਗੁਰੂ ਸੁਧਾਰ ਕਰਨ ਦਾ ਕੰਮ ਕਰਦਾ ਹੈ, ਰੱਬ ਕਰਦਾ ਹੈ, ਕਿਉਂਕਿ ਉਹਨਾਂ ਦੇ ਅੰਦਰ ਦੀ ਤੜਪ ਵੇਖੀ, ਜਿਨ ਸਿਰਿਆ ਤਿਨੈ ਸਵਾਰਿਆ। ਤੇ ਇਹ ਜਦੋਂ ਸਵਾਰੇ ਹੋਏ ਦਾ ਜੀਵਨ ਵੇਖੀਏ ਨਾ, ਤੇ ਇੰਜ ਲੱਗਦਾ ਜਿਵੇਂ ਕੋਈ ਅਤ ਕਥਨੀ ਨਹੀਂ ਹੈ, ਇਹ ਤੇ ਪੂਰੀ ਹੋਈ ਕਰਾਮਾਤ। ਕਰਾਮਾਤ ਦਾ ਅਰਥ ਹੁੰਦਾ ਜੀ ਕਰਮ ਅੱਤ। ਜਿੱਥੇ ਕਰਮ ਦੀ ਅੱਤ ਹੋ ਜਾਏ ਤੇ ਬੰਦਾ ਉੱਥੇ ਕਹਿੰਦਾ ਜੀ ਮੇਰੀ ਸਮਝ ਵਿੱਚ ਹੁਣ ਨਹੀਂ ਅਗਲੀ ਗੱਲ ਆ ਰਹੀ ਹੈ। ਇਹ ਕਰਾਮਾਤ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਜੀਵਨ ਦੇ ਉੱਪਰ ਵਾਪਰੀ ਹੈ। ਤੁਸੀਂ ਇਹ ਕਰਾਮਾਤ ਕਰਕੇ ਵਿਖਾਈ ਹੈ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ, ਕਿਉਂਕਿ ਉਹਦੇ ਅੰਦਰ ਸਿਰਜਣਹਾਰ ਪਰਮੇਸ਼ਰ ਪ੍ਰਭੂ ਨੇ ਆਪਣਾ ਆਪ ਟਿਕਾ ਲਿਆ ਸੀਗਾ। ਇਹ ਕਰਾਮਾਤ ਹੈ ਕਿ ਕੱਲ ਤੱਕ ਘੁੰਗਣੀਆਂ ਵੇਚਣ ਵਾਲਾ ਅੱਜ ਗੁਰੂ ਰਾਮਦਾਸ ਹੋ ਗਿਆ ਹੈ, ਅੱਜ ਗੁਰੂ ਦੀ ਪਦਵੀ ਦੇ ਉੱਪਰ ਬਿਰਾਜਮਾਨ ਹੋ ਗਿਆ ਹੈ।
ਇੱਕ ਜਗ੍ਹਾ ਨਾ ਭੱਟ ਸਾਹਿਬਾਨ ਨੇ ਬੜੇ ਸੋਹਣੇ ਤਰੀਕੇ ਦੇ ਨਾਲ ਜ਼ਿਕਰ ਕੀਤਾ ਹੈ। ਗੁਰੂ ਰਾਮਦਾਸ ਪਾਤਸ਼ਾਹ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੀਵਨ ਨੂੰ ਵੇਖਣ ਤੋਂ ਬਾਅਦ ਉਹ ਕਹਿੰਦੇ ਨੇ, ਮੈਂ ਵੇਖਣਾ ਵਾਂ ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਹੁਣ ਕਈ ਵਾਰ ਜਦੋਂ ਇਹਦਾ ਪਾਠ ਕੀਤਾ ਜਾਂਦਾ ਨਾ ਤੇ ਲੋਕ ਪਾਠ ਕਰਨ ਲੱਗਿਆਂ ਦੋਵਾਂ ਥਾਵਾਂ ਤੇ ਗੁਰੂ ਗੁਰੂ ਹੀ ਪੜ੍ਹ ਜਾਂਦੇ ਨੇ, ਪਰ ਧਿਆਨ ਨਾਲ ਵੇਖਿਓ, ਪਹਿਲਾ ਸ਼ਬਦ ਹੈ ਗੁਰੂ। ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਗੁਰੂ ਦਾ ਅਰਥ ਹੈ ਗੁਰੂ, ਤੇ ਗਰੂ ਦਾ ਸੁੱਖ ਹੁੰਦਾ ਵੱਡਾ, ਤੇ ਸੁੱਖ ਦਾ ਮਤਲਬ ਹੈ ਆਨੰਦ। ਕਹਿੰਦੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਜੀਵਨ ਦੇ ਅੰਦਰ ਇਹ ਜਿਹੜਾ ਵੱਡਾ ਆਨੰਦ ਆਇਆ, ਜੋ ਤੁਸੀਂ ਸੁੱਖ ਪ੍ਰਾਪਤ ਕੀਤਾ, ਜੋ ਤੁਸੀਂ ਇਸ ਲੈਵਲ, ਇਸ ਪਦਵੀ ਦੇ ਉੱਪਰ ਪਹੁੰਚੇ ਹੋ ਨਾ, ਇਹ ਕੋਈ ਆਮ ਗੱਲ ਨਹੀਂ ਸੀ। ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਚਿਹਰਾ ਤੱਕਿਆ, ਤੁਸੀਂ ਉਹਨਾਂ ਦੇ ਕੋਲੋਂ ਰੂਹਾਨੀਅਤ ਦੇ ਗੁਣ ਸਿੱਖੇ, ਤੁਸੀਂ ਉਹਨਾਂ ਦੇ ਕੋਲੋਂ ਵਿਚਾਰ ਲਈ, ਤੇ ਜਿਸ ਵਿਚਾਰ ਨੂੰ ਪ੍ਰਾਪਤ ਕਰਨ ਤੋਂ ਬਾਅਦ ਤੁਹਾਨੂੰ ਉਹ ਆਨੰਦ ਪ੍ਰਾਪਤ ਹੋ ਗਿਆ ਕਿ ਜਿਸ ਆਨੰਦ ਦੀ ਕਦੇ ਤੁਲਨਾ ਕੀਤੀ ਨਹੀਂ ਜਾ ਸਕਦੀ। ਗੁਰੂ ਮੁਖ ਦੇਖ ਗਰੂ ਸੁਖ ਪਾਇਓ, ਕਿਉਂਕਿ ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਜਿਹੜੀ ਅੰਦਰ ਪਿਆਸ ਸੀ ਨਾ, ਹੁਤੀ ਜੋ ਪਿਆਸ ਪਿਊਸ ਪਿਵਨ ਕੀ, ਪਿਵਨ ਦਾ ਮਤਲਬ ਪੀਣਾ ਤੇ ਪਿਊਸ ਦਾ ਮਤਲਬ ਅੰਮ੍ਰਿਤ। ਹੁਣ ਜਿਹੜਾ ਅੰਮ੍ਰਿਤ ਪੀਣ ਦੀ ਤੁਹਾਡੇ ਅੰਦਰ ਚਾਹਨਾ ਸੀ, ਜਿਹੜੀ ਤੁਹਾਡੇ ਅੰਦਰ ਉਹ ਤੜਪ ਸੀ, ਉਸ ਤੜਪ ਨੂੰ ਪੂਰਾ ਕਰਨ ਵਾਸਤੇ ਕਹਿੰਦੇ ਨੇ ਬਿੱਧ ਮਾਲਕ ਨੇ, ਪਰਮੇਸ਼ਰ ਨੇ ਆਪ ਬਣਾਈ ਆ। ਬਾਂਛਤ ਸਿੱਧ ਬਿੱਧ ਆਪ ਬਣਾਈ, ਉਹ ਬਿੱਧ ਐਵੇਂ ਨਹੀਂ ਬਣਦੀ, ਇਹ ਗੁਰੂ ਰਹਿਮਤ ਕਰਦਾ, ਗੁਰੂ ਕਿਰਪਾ ਕਰਦਾ ਤੇ ਫਿਰ ਬਣਦੀ ਹੈ। ਤੇ ਜਦੋਂ ਉਹ ਪ੍ਰਾਪਤ ਹੋ ਗਈ ਤੇ ਫਿਰ ਹਜ਼ੂਰ ਸੱਚੇ ਪਿਤਾ ਨੇ ਅਖੀਰ 'ਚ ਪਤਾ ਕੀ ਕਿਹਾ? ਕਹਿੰਦੇ ਸਤਿਗੁਰੂ ਪਾਤਸ਼ਾਹ ਜੀ, ਗਇਓ ਦੁੱਖ ਦੂਰ ਬਰਖਨ ਕੋ। ਬਰਖਣ ਦਾ ਮਤਲਬ ਹੁੰਦਾ ਕਈ ਸਾਲਾਂ ਦੇ ਜਿਹੜੇ ਤੁਹਾਡੇ ਜੀਵਨ ਦੇ ਅੰਦਰ ਦੁੱਖ ਆਏ ਸਨ। ਤੇ ਇੱਕ ਬੇਨਤੀ ਕਰਾਂ, ਜਿਸ ਇਨਸਾਨ ਦੀ ਜ਼ਿੰਦਗੀ ਦੇ ਅੰਦਰ ਇੱਕ ਵਾਰੀ ਦੁੱਖ ਦੀ ਘੜੀ ਆਈ ਹੋਵੇ ਤੇ ਜੇ ਦੁੱਖ ਲੰਘ ਜੇ ਤੇ ਸੁੱਖ ਪ੍ਰਵੇਸ਼ ਘਰ ਵਿੱਚ ਕਰ ਜਾਣ ਨਾ, ਤੇ ਉਸ ਮਨੁੱਖ ਦਾ ਜੀਵਨ ਹੈ ਨਾ ਜਿਹੜਾ ਸਾਰੇ ਪਿਛਲੇ ਦੁੱਖਾਂ ਨੂੰ ਭੁੱਲ ਜਾਂਦਾ ਆ, ਕਿਉਂਕਿ ਸੁੱਖ ਆ ਗਿਆ ਤੇ ਦੁੱਖ ਦੂਰ ਹੋ ਗਏ ਨੇ। ਅੱਜ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਉਹ ਸਾਰੇ ਦੁੱਖ ਦੂਰ ਹੋ ਗਏ ਨੇ। ਕਿਹੜੇ? ਗਇਓ ਦੁੱਖ ਦੂਰ ਬਰਖਨ ਕੋ, ਕਈ ਵਰਸ਼ਾਂ ਦੇ, ਕਈ ਸਾਲਾਂ ਦੇ। ਕਦੋਂ? ਗੁਰੂ ਮੁਖ ਦੇਖ ਗਰੂ ਸੁਖ ਪਾਇਓ। ਜਦੋਂ ਤੁਸੀਂ ਗੁਰੂ ਨੂੰ ਵੇਖਿਆ ਤੇ ਤੁਹਾਨੂੰ ਸੁੱਖ ਹੈ ਜਿਹੜਾ ਉਹ ਪ੍ਰਾਪਤ ਹੋ ਗਿਆ, ਉਹ ਤੁਸੀਂ ਪ੍ਰਾਪਤ। ਫਿਰ ਤੁਹਾਨੂੰ ਜਦੋਂ ਸੰਗਤਾਂ ਨੇ ਵੇਖਿਆ ਸੇਵਾ ਕਰਦਿਆਂ ਨੂੰ, ਕੰਮ ਕਰਦਿਆਂ ਨੂੰ, ਘਾਲਣਾ ਘਾਲਦਿਆਂ ਨੂੰ, ਫਿਰ ਉਹਨਾਂ ਦੇ ਜੀਵਨ ਦੇ ਵਿੱਚੋਂ ਤੁਹਾਡੇ ਲਈ ਸ਼ਬਦ। ਹੁਣ ਇੱਕ ਆਮ ਬੰਦਾ, ਮਾਫ ਕਰਨਾ, ਕਿਸੇ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦਾ, ਪਰ ਮੈਂ ਗੱਲ ਕਲੀਅਰ ਕਰਨੀ ਚਾਹੁੰਦਾ। ਅਸੀਂ ਇੱਕ ਪੱਥਰ ਦੀ ਘਾੜਤ ਘੜ ਕੇ ਤਰਾਸ਼ਨੇ ਆ, ਫਿਰ ਉਸ ਨੂੰ ਰੰਗ ਕਰਨੇ ਆ, ਫਿਰ ਉਸ ਨੂੰ ਸਥਾਪਿਤ ਕਰਨੇ ਆ। ਆਪਣੇ ਹੱਥੀਂ ਇੱਕ ਪੱਥਰ ਨੂੰ ਤਿਆਰ ਕਰਕੇ ਸਥਾਪਿਤ ਕਰਕੇ ਆਪਾਂ ਉਹਨੂੰ ਨਾਮ ਦੇ ਦਿੰਦੇ ਆ ਜੀ ਭਗਵਾਨ ਦਾ। ਲੇਕਿਨ ਮੈਂ ਕਹਿੰਦਾ ਸੱਜਣੋ, ਇਹ ਭਗਵਾਨ ਨਹੀਂ, ਇਹ ਕਲਾਕਾਰੀ ਆ ਜਿਹੜਾ ਬੰਦਾ ਕਰਦਾ ਆ। ਜਿਉਂਦਾ ਜੀ ਇਨਸਾਨ ਆਪਣੇ ਜੀਵਨ ਨੂੰ ਅਗਰ ਗੁਣਾਂ ਦੇ ਨਾਲ ਸ਼ਿੰਗਾਰ ਲਵੇ ਨਾ, ਘਾਲਣਾ ਘਾਲਦਾ ਨਜ਼ਰ ਆ ਜਾਵੇ, ਤੇ ਉਹਨੂੰ ਗੁਰਦੇਵ ਪਿਤਾ ਜੀ ਪਤਾ ਕੀ ਕਹਿੰਦੇ ਨੇ? ਕਹਿੰਦਾ ਸਿੱਖੀ ਅਤੈ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖਾਂ ਅਤੇ ਸੰਗਤਾਂ ਨੇ ਉਹਨੂੰ ਪਾਰ ਬ੍ਰਹਮ ਪਰਮੇਸ਼ਰ ਕਰਕੇ ਜਾਣਿਆ ਹੈ ਤੇ ਮੰਨਦੇ ਵੀ ਉਵੇਂ ਰਹੇ ਨੇ। ਜਿਵੇਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣਾ ਜੀਵਨ ਜਿਉਇਆ, ਸੰਗਤਾਂ ਦੇ ਸਾਹਮਣੇ ਸੀ, ਸੰਗਤ ਕਹਿੰਦੀ ਸੀ ਪਾਰ ਬ੍ਰਹਮ ਕਰ ਨਮਸਕਾਰਿਆ। ਫਿਰ ਕੀ ਕਿਹਾ? ਕਹਿੰਦੇ ਅਟਲ ਅਥਾਹ ਅਤੋਲ ਤੂੰ, ਤੇਰਾ ਅੰਤ ਨਾ ਪਾਰਾਵਾਰਿਆ। ਤੂੰ ਐਡਾ ਅਟਲ ਹੈ, ਅਥਾਹ ਹੈ, ਅਤੋਲ ਹੈ, ਜਿਹਦੀ ਥਾਂ ਨਹੀਂ ਪਾਈ ਜਾ ਸਕਦੀ, ਜਿਹੜਾ ਕਦੇ ਖਤਮ ਨਹੀਂ ਹੋ ਸਕਦਾ, ਜਿਹਦਾ ਕਦੇ ਅੰਤ ਨਹੀਂ ਪੈ ਸਕਦਾ, ਤੇਰਾ ਅੰਤ ਨਾ ਪਾਰਾਵਾਰਿਆ। ਕਿਉਂ? ਕਿਉਂਕਿ ਲਬ, ਲੋਭ, ਕਾਮ, ਕ੍ਰੋਧ, ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਵਿਕਾਰਾਂ ਨੂੰ ਤੂੰ ਆਪਣੇ ਅੰਦਰੋਂ ਪਰਿਵਾਰਾਂ ਦੇ ਸਹਿਤ ਹੀ ਮਾਰ ਮੁਕਾਇਆ, ਖਤਮ ਕਰ ਦਿੱਤਾ ਹੈ। ਇਹ ਵਿਕਾਰ ਵੀ ਆਪਣੇ ਜੀਵਨ ਵਿੱਚ ਤੁਸੀਂ ਨਹੀਂ ਰਹਿਣ ਦਿੱਤੇ ਆ ਨਾ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੇਸ਼ਕਾਰਿਆ। ਜਿੱਥੇ ਤੂੰ ਰਹਿਣਾ ਉਹ ਥਾਂ ਵੀ ਧੰਨ ਹੈ, ਤੇ ਜਿਹੜਾ ਤੇਰਾ ਪੇਸ਼ਕਾਰੀ ਹੈ। ਹੁਣ ਪੇਸ਼ਕਾਰੀ ਦਾ ਮਤਲਬ ਪੇਸ਼ ਹੋਣਾ। ਜਿਵੇਂ ਕੋਈ ਵੱਡਾ ਰਾਜਾ ਤੇ ਮਹਾਰਾਜਾ ਦਰਬਾਰ ਵਿੱਚ ਪੇਸ਼ ਕਰਦਾ ਹੋਵੇ ਨਾ, ਤੇ ਉਹਦੀ ਆਉਣ ਤੋਂ ਪਹਿਲਾਂ ਜਿਹੜੇ ਦਰਬਾਰੀ ਲੋਕ ਹੁੰਦੇ ਨੇ ਨਾਨ ਵਰਬਲ ਐਡੀਫਿਕੇਸ਼ਨ ਕਰਦੇ ਆ, ਖੜੇ ਹੋ ਜਾਂਦੇ ਨੇ, ਤੂਤੀਆਂ ਵਜਾਉਣ ਲੱਗ ਪੈਂਦੇ ਨੇ, ਢੋਲ ਵਜਾਉਣੇ ਸ਼ੁਰੂ ਕਰਦੇ ਨੇ। ਕਿਉਂ? ਕਿਉਂਕਿ ਰਾਜੇ ਨੂੰ ਪੇਸ਼ ਕਰ ਰਹੇ ਆ।
ਜਦੋਂ ਜਦੋਂ ਉਸ ਵਕਤ ਇੱਕ ਨਵੀਂ ਹੀ ਇੱਕ ਔਰਾ ਜਿਹਾ ਕ੍ਰੀਏਟ ਹੋ ਜਾਏ ਨਾ, ਸਮਝ ਲਈਦਾ ਕਿ ਵੀ ਕੋਈ ਵੱਡੀ ਚੀਜ਼ ਆ ਰਹੀ ਹੈ। ਤੇ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਸੀਂ ਪੇਸ਼ ਹੁੰਦੇ ਹੋ ਨਾ, ਸੰਗਤਾਂ ਤੁਹਾਡਾ ਆਦਰ ਤੇ ਸਤਿਕਾਰ ਕਰਦੀਆਂ ਨੇ, ਦੁਨੀਆ ਨੂੰ ਪਤਾ ਲੱਗ ਜਾਂਦਾ। ਸੰਗਤ ਤੇ ਛੱਡੋ, ਦੇਵਤੇ ਬੰਨੇ ਜਿਹੜੇ ਉਹ ਵੀ ਗੁਰੂ ਸਾਹਿਬ ਮਹਾਰਾਜ ਜੀ ਦੇ ਚਰਨਾਂ ਤੇ ਸੀਸ ਝੁਕਾਉਣਾ ਸ਼ੁਰੂ ਕਰ ਦਿੰਦੇ ਆ। ਧੰਨ ਸੋ ਤੇਰਾ ਥੰਨ ਹੈ, ਸੱਚ ਤੇਰਾ ਪੈਸ਼ਕਾਰਿਆ, ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਹੁਣ ਜਦੋਂ ਇਹ ਹੁੰਦਾ ਵੀ ਨਾਨਕ ਤੂੰ ਏ, ਲਹਿਣਾ ਤੂੰ ਏ, ਹੁਣ ਮੈਂ ਕਈ ਵਾਰ ਕਹਿੰਦਾ ਜੀ ਅਸੀਂ ਜੋ ਗੱਲਬਾਤ ਕਰਨੇ ਆ ਨਾ, ਅਸੀਂ ਕਰਨੇ ਆ ਸਰੀਰਕ ਤੌਰ ਤੇ ਗੱਲਬਾਤ, ਲੇਕਿਨ ਜੇ ਗੁਰੂ ਦੀ ਗੱਲ ਕਰੀਏ ਤੇ ਗੁਰੂ ਦੇ ਅਧਿਆਤਮਿਕ ਤੌਰ ਤੇ ਏਡੀ ਮਹਾਨ ਉਹ ਅਵਸਥਾ ਤੇ ਇੱਕ ਮਹਾਨ ਉਹ ਚੀਜ਼ ਹੈ ਨਾ, ਜਿਹਨੂੰ ਆਪਾਂ ਨਹੀਂ ਬਿਆਨ ਕਰ ਸਕਦੇ, ਕਿਉਂਕਿ ਗੁਰੂ ਸਾਹਿਬ ਮਹਾਰਾਜ ਜੀ ਦੀ ਜੋਤ ਹੈ ਜਿਹੜੀ ਉਹ ਤੇ ਚੌਂ ਯੁੱਗਾਂ ਦੇ ਅੰਦਰ ਹੈ। ਜਿਹੜੀ ਜੋਤ ਹੈ ਗੁਰੂ ਦੀ ਉਹ ਚੌਦਾਂ ਸੌ ਉਣਹੱਤਰ ਵਿੱਚ ਵੀ ਉਵੇਂ ਸੀ ਤੇ ਜਿੱਦਣ ਗੁਰੂ ਰਾਮਦਾਸ ਪੈਦਾ ਹੁੰਦੇ ਨੇ ਪੰਦਰਾਂ ਸੌ ਚੌਂਤੀ ਵੀ ਉਦੋਂ ਸੀ। ਲੇਕਿਨ ਗੁਰੂ ਰਾਮਦਾਸ ਦਾ ਸਰੀਰ ਆਪਾਂ ਪੰਦਰਾਂ ਸੌ ਚੌਂਤੀ ਤੋਂ ਗਿਣਨਾ ਮਿਣਨਾ ਸ਼ੁਰੂ ਕਰ ਦਿੰਦੇ ਹਾਂ, ਲੇਕਿਨ ਜਦੋਂ ਜੋਤ ਦੀ ਗੱਲ ਕਰਨੇ ਆ ਤੇ ਉਦੋਂ ਕਹਿੰਦੇ ਆ ਕਿ ਜੁਗੋ ਜੁਗ ਅਟਲ। ਅਸੀਂ ਗੱਲ ਇੱਥੇ ਅਜੇ ਵੀ ਮੈਂ ਬੇਨਤੀ ਕਰਦਾ, ਅਸੀਂ ਗੁਰੂ ਸਾਹਿਬ ਮਹਾਰਾਜ ਜੀ ਤੁਹਾਡੇ ਸਰੀਰ ਦੀ ਕਰ ਰਹੇ ਹਾਂ। ਅਧਿਆਤਮਿਕ ਚੀਜ਼ ਨੂੰ ਬਿਆਨ ਕਰਨ ਦੀ ਸਮਰੱਥਾ ਮੇਰੇ ਕੋਲ ਤਾਂ ਹੈ ਨਹੀਂ ਹੈ, ਪਰ ਅਸੀਂ ਗੁਣਗਾਨ ਤੇਰਾ ਜ਼ਰੂਰ ਕਰਦੇ ਹਾਂ। ਬੇਨਤੀ ਕਰ, ਕਹਿੰਦੇ ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਓ ਦਾਦੇ ਜੇ ਵੇਹਿਆ ਪੋਤਾ ਪਰਵਾਨ। ਉਹੀ ਟਿੱਕਾ ਆ, ਟਿੱਕਾ ਦਾ ਮਤਲਬ ਇੱਕ ਜਲਾਲ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਤਖਤ ਵੀ ਹੋਵੇ, ਟਿੱਕਾ ਵੀ ਹੋਵੇ, ਸਿੰਘਾਸਨ ਹੋਵੇ। ਲੇਕਿਨ ਕਦੇ ਸਮਾਂ ਸੀ ਗੁਰੂ ਨਾਨਕ ਸੀ, ਕਦੇ ਸਮਾਂ ਸੀ ਗੁਰੂ ਅੰਗਦ ਸਾਹਿਬ ਮਹਾਰਾਜ ਸੀ, ਕਦੇ ਸਮਾਂ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ। ਲੇਕਿਨ ਹੁਣ ਇੱਥੇ ਇੱਕ ਫਿਲਾਸਫੀ ਦੇਖੋ ਗੁਰਬਾਣੀ ਦੀ। ਪਹਿਲਾਂ ਦਾਦਾ ਹੁੰਦਾ ਹੈ, ਫਿਰ ਪੁੱਤਰ ਹੁੰਦਾ ਤੇ ਫਿਰ ਪੋਤਰਾ ਹੁੰਦਾ ਹੈ। ਤੇ ਉਮਰ ਵੱਡੀ ਕਿਹਦੀ ਹੁੰਦੀ ਹੈ ਜੀ? ਦਾਦੇ ਦੀ। ਤੇ ਇਸ ਸ਼ਬਦ ਦੇ ਰਾਹੀਂ ਦਾਦਾ ਕੌਣ ਹੈ? ਗੁਰੂ ਨਾਨਕ ਸਾਹਿਬ ਮਹਾਰਾਜ। ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਜਿਹੜੇ, ਉਹਨਾਂ ਦੀ ਉਮਰ ਗੁਰੂ ਅੰਗਦ ਸਾਹਿਬ ਮਹਾਰਾਜ ਤੋਂ ਵੱਡੀ ਹੈ, ਕਿਉਂਕਿ ਉਹਨਾਂ ਦਾ ਜਨਮ ਚੌਦਾਂ ਸੌ ਉਨਾਸੀ ਵਿੱਚ ਹੈ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦਾ ਜਨਮ ਹੈ ਜਿਹੜਾ ਉਹ ਪੰਦਰਾਂ ਸੌ ਚਾਰ ਦਾ, ਮਤਲਬ ਕਿ ਪੱਚੀ ਸਾਲ ਦਾ ਗੁਰੂ ਅਮਰਦਾਸ ਪਾਤਸ਼ਾਹ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਅੰਦਰ ਡਿਫਰੈਂਸ ਹੈ।
ਲੇਕਿਨ ਜਦੋਂ ਭੱਟ ਸਾਹਿਬਾਨ ਨੇ ਗੱਲ ਕੀਤੀ ਨਾ, ਉਹਨਾਂ ਨੇ ਦਾਦਾ ਕਿਹਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ, ਪਿਤਾ ਕਿਹਾ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ, ਤੇ ਪੋਤਰਾ ਕਿਹਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ। ਚਿੱਟੀ ਦਾੜ੍ਹੀ ਹੈ, ਲੇਕਿਨ ਉਹ ਪੋਤਰਾ ਨੇ। ਕਿਉਂ? ਕਿਉਂਕਿ ਉਹ ਅਧਿਆਤਮਿਕ ਜੀਵਨ ਦੇ ਤੌਰ ਤੇ ਲਹਿਣਾ ਗੁਰੂ ਅੰਗਦ ਸਾਹਿਬ ਮਹਾਰਾਜ ਪਹਿਲਾਂ ਨੇ, ਗੁਰੂ ਅਮਰਦਾਸ ਪਾਤਸ਼ਾਹ ਬਾਅਦ ਵਿੱਚ ਨੇ। ਇੱਥੇ ਗੁਰੂ ਨਾਨਕ ਦੇ ਘਰ ਦੇ ਅੰਦਰ ਉਮਰ ਦਾ ਡਿਫਰੈਂਸ ਨਹੀਂ ਦੇਖਿਆ ਜਾਂਦਾ। ਅਗਰ ਮਾਣ ਅਦਰ ਸਤਿਕਾਰ ਦੇਖਿਆ ਜਾਂਦਾ ਤੇ ਉਹ ਬੰਦੇ ਦੇ ਆਪਣੇ ਅੰਦਰ ਅਧਿਆਤਮਿਕ ਜੀਵਨ ਦਾ ਵੇਖਿਆ ਜਾਂਦਾ, ਪਹਿਲਾਂ ਕੌਣ ਹੈ। ਤੇ ਜੇ ਬੰਦੇ ਦੇ ਤੁਸੀਂ ਜੀਵਨ ਨੂੰ ਸਹੀ ਤਰੀਕੇ ਨਾਲ ਵਾਚਣਾ ਤੇ ਪੜਚੋਲਣਾ ਹੋਵੇ ਨਾ, ਉਸ ਬੰਦੇ ਦੇ ਅੰਦਰ ਚਾਰ ਚੀਜ਼ਾਂ ਦੇਖ ਲਿਓ। ਪਰਿਵਾਰਕ ਜੀਵਨ ਕੀ ਆ, ਵਿਵਹਾਰ ਜੀਵਨ ਕੀ ਆ, ਸਮਾਜਿਕ ਜੀਵਨ ਕੀ ਆ ਤੇ ਧਾਰਮਿਕ ਜੀਵਨ ਕੀ ਆ। ਬਹੁਤ ਵਾਰ ਮੈਂ ਦੇਖਣਾ ਕਿ ਬੰਦੇ ਦਾ ਪਰਿਵਾਰਕ ਜੀਵਨ ਸਹੀ ਹੁੰਦਾ ਹੈ, ਕਿਉਂਕਿ ਆਪਣੇ ਪਰਿਵਾਰ ਦੇ ਪ੍ਰਤੀ ਲਾਇਲ ਹੈ, ਲੇਕਿਨ ਵਿਵਹਾਰ ਦੇ ਪੱਖ ਤੋਂ ਬੜਾ ਮਾੜਾ ਹੁੰਦਾ ਹੈ। ਬੇਈਮਾਨੀ, ਫਰੇਬ ਤੇ ਝੂਠ ਤੇ ਕਰਪਸ਼ਨ ਉਹ ਬੰਦੇ ਦੇ ਜੀਵਨ 'ਚ ਭਰਿਆ ਹੁੰਦਾ ਹੈ। ਤੇ ਇਹੋ ਜਿਹਾ ਬੰਦਾ ਨਾ ਸਮਾਜ ਨੂੰ ਪਸੰਦ ਨਹੀਂ। ਚਲੋ ਕਿਸੇ ਬੰਦੇ ਦਾ ਪਰਿਵਾਰਕ ਜੀਵਨ ਵੀ ਸਹੀ ਹੈ, ਵਿਵਹਾਰਕ ਜੀਵਨ ਵੀ ਸਹੀ ਹੈ, ਲੇਕਿਨ ਸਮਾਜਿਕ ਜੀਵਨ ਸਹੀ ਨਹੀਂ ਹੈ। ਕਿਸੇ ਦੇ ਦੁੱਖ ਵਿੱਚ ਸ਼ਾਮਲ ਨਹੀਂ ਹੁੰਦਾ, ਕਿਸੇ ਦੇ ਸੁੱਖ ਵਿੱਚ ਸ਼ਾਮਲ ਨਹੀਂ ਹੁੰਦਾ। ਉਹਨਾਂ ਸਮਿਆਂ 'ਚ ਉਹਨਾਂ ਚੀਜ਼ਾਂ ਦੇ ਵਿੱਚ ਆਣ ਕੇ ਬੰਦੇ ਦੇ 'ਚ ਫਰਕ ਪੈ ਜਾਂਦਾ ਆ, ਸਮਾਜ ਨੂੰ ਨਹੀਂ ਚੰਗਾ ਸਮਝਦਾ, ਕਿਉਂਕਿ ਜੇ ਮੈਂ ਆਪਣੇ ਆਪ ਤੱਕ ਸੀਮਤ ਹਾਂ, ਮੈਂ ਕਿਸੇ ਦੇ ਦੁੱਖ ਤੇ ਸੁੱਖ 'ਚ ਨਹੀਂ ਜਾ ਸਕਦਾ, ਕਿਸੇ ਦੇ ਦੁੱਖ ਨੂੰ ਵੰਡਾ ਨਹੀਂ ਸਕਦਾ, ਤੇ ਕਾਹਦਾ ਜੀਵਨ ਹੈ ਫਿਰ? ਚਲੋ ਕਿਸੇ ਦਾ ਸਮਾਜਿਕ ਵੀ ਜੀਵਨ ਚੰਗਾ ਹੋਵੇਗਾ, ਪਰਿਵਾਰਕ ਵੀ ਚੰਗਾ ਹੈ, ਵਿਵਹਾਰ ਵੀ ਚੰਗਾ ਹੈ, ਲੇਕਿਨ ਉਹਨਾਂ ਦਾ ਧਾਰਮਿਕ ਜੀਵਨ ਚੰਗਾ ਨਹੀਂ ਹੁੰਦਾ, ਉੱਥੋਂ ਕੋਰੇ ਹੁੰਦੇ ਆ। ਤੇ ਜੇ ਆਪਾਂ ਇਹ ਜਿਹੜਾ ਬੰਦੇ ਦਾ ਧਾਰਮਿਕ ਜੀਵਨ ਕਮਜ਼ੋਰ ਹੋਵੇ, ਨਾ ਉਹਦੇ ਕਦੇ ਪਰਿਵਾਰ ਵਿੱਚ ਬਰਕਤ ਪੈਂਦੀ ਆ ਤੇ ਨਾ ਉਹਦੇ ਕਦੇ ਆਪਣੇ ਘਰ ਵਿੱਚ ਸੁੱਖ ਸ਼ਾਂਤੀ ਦੀ ਬਰਕਤ ਪੈਂਦੀ। ਦੁੱਖ ਵੀ ਨੱਠ ਜਾਂਦੇ ਆ ਜਿਸ ਬੰਦੇ ਦਾ ਜੀਵਨ ਧਾਰਮਿਕ ਸਹੀ ਨਾ ਹੋਵੇ। ਖੈਰ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਜੀਵਨ ਵੇਖੋ, ਪਰਿਵਾਰਕ ਜੀਵਨ, ਬੱਚਿਆਂ ਮਾਤਾ ਪਿਤਾ ਚੜ੍ਹਾਈ ਕਰਕੇ ਜ਼ਿੰਮੇਵਾਰੀ ਸਿਰ ਤੇ ਪੈ ਗਈ ਹੈ ਤੇ ਉਸ ਜ਼ਿੰਮੇਵਾਰੀ ਨੂੰ ਬਾਖੂਬੀ ਦੇ ਨਾਲ ਆਪਣੀ ਨੂੰ ਨਿਭਾਇਆ। ਪਰਿਵਾਰਕ ਜੀਵਨ ਬੀਬੀ ਭਾਨੀ ਦੇ ਨਾਲ ਰਿਸ਼ਤਾ ਬਣਦਾ ਹੈ, ਲੇਕਿਨ ਕਿਸੇ ਵੀ ਜਗ੍ਹਾ ਤੇ ਲੜਾਈ ਝਗੜਾ ਨਜ਼ਰ ਨਹੀਂ ਆਵੇਗਾ। ਪੁੱਤਰ ਨੇ ਗਲਤੀ ਕੀਤੀ ਹੈ, ਲੇਕਿਨ ਪਾਲਣ ਪੋਸ਼ਣ ਤਿੰਨਾਂ ਦਾ ਸਹੀ ਕੀਤਾ ਹੈ, ਪਰ ਜੇ ਪੁੱਤਰ ਬਾਬੇ ਪ੍ਰਿਥੀ ਚੰਦ ਨੇ ਥੋੜੀ ਤਲਖੀ ਕੀਤੀ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਉਹਨੂੰ ਵੀ ਕੁਝ ਨਹੀਂ ਕਿਹਾ, ਬਲਕਿ ਇਹ ਕਿਹਾ ਕਿ ਕਾਹੇ ਪੂਤ ਝਗਰਤ ਹਉ ਸੰਗ ਬਾਪ, ਜਿਨ ਕੇ ਜਣੇ ਬਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਪਿਆਰ ਨਾਲ ਸਮਝਾਤਾ।
ਫਿਰ ਭਰਾਵਾਂ ਦੇ ਨਾਲ ਕਦੇ ਉਹਨਾਂ ਦੀ ਆਪਸੀ ਜਿੰਨੇ ਵੀ ਸ਼ਰੀਕੇ ਬਰਾਦਰੀ ਚ ਸੋ ਤਾਲਮੇਲ ਵਿਗੜਿਆ ਨਹੀਂ। ਵਿਵਹਾਰ ਘੁੰਗਣੀਆਂ ਵੇਚੀਆਂ ਨੇ, ਲੇਕਿਨ ਕਿਸੇ ਵੀ ਜਗ੍ਹਾ ਤੇ ਕਿਸੇ ਦੇ ਪੈਸੇ ਦਾ ਹਿਸਾਬ ਕਿਤਾਬ ਦੇ ਅੰਦਰ ਧੋਖਾ ਨਹੀਂ ਕੀਤਾ। ਇਹ ਗੁਰੂ ਰਾਮਦਾਸ ਦਾ ਵਿਵਹਾਰਕ ਜੀਵਨ ਹੈ। ਸਮਾਜਿਕ ਜੀਵਨ, ਭਾਵੇਂ ਲਾਹੌਰ ਵਾਸੀਆਂ ਨੇ ਬਚਪਨ 'ਚ ਉਹਦੀ ਬਾਂਹ ਨਹੀਂ ਗੁਰੂ ਰਾਮਦਾਸ ਦੀ ਪਕੜੀ, ਲੇਕਿਨ ਗੁਰੂ ਰਾਮਦਾਸ ਪਾਤਸ਼ਾਹ ਜੀ, ਤੁਸੀਂ ਜਦੋਂ ਤੁਹਾਡੇ ਤਾਏ ਦਾ ਪੁੱਤਰ ਸਿਹਾਰੀ ਮਲ ਭਰਾ ਆਇਆ ਵੀ ਮੇਰੇ ਪੁੱਤਰ ਦਾ ਵਿਆਹ ਹੈ, ਆਪ ਤੁਸੀਂ ਰੁਝੇਵਿਆਂ ਦੇ ਕਾਰਨ ਨਹੀਂ ਗਏ, ਲੇਕਿਨ ਆਪਣੇ ਪੁੱਤਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਆਪਣੇ ਭਰਾ ਦੇ ਨਾਲ ਤੋਰਿਆ ਕਿ ਇਹ ਤਾਏ ਦਾ ਪੁੱਤਰ ਤੁਹਾਡਾ ਭਰਾ, ਤੁਹਾਡਾ ਤਾਇਆ ਆਇਆ ਤੇ ਤੁਹਾਡਾ ਜਾਣਾ ਫਰਜ਼ ਹੈ। ਜਿੰਨੀ ਦੇਰ ਤੱਕ ਮੈਂ ਬੁਲਾਵਾਂ ਨਾ, ਉਨੀ ਦੇਰ ਤੱਕ ਅਰਜਨ ਸਾਹਿਬ ਆਉਣਾ ਵੀ ਨਹੀਂ ਹੈ। ਇਹ ਹੈ ਸਮਾਜਿਕ ਜੀਵਨ। ਤੇ ਧਾਰਮਿਕ ਜੀਵਨ ਤੁਸੀਂ ਜਾਣਦੇ ਹੋ ਕਿ ਜਿੱਦਣ ਪਾਰੋ ਜੁਲਕਾ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਗੁਰੂ ਅਮਰਦਾਸ ਦੇਣ ਲੱਗੇ ਸਨ ਨਾ, ਪਾਰੋ ਜੁਲਕਾ ਨੇ ਕਿਹਾ ਸੀ, ਸਤਿਗੁਰੂ ਗੁਰਸਿੱਖੀ ਮੁਝ ਭਾਵੈ, ਗੁਰਿਆਈ ਸਤਿਗੁਰੂ ਸੁਹਾਵੈ। ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦੇਣੀ ਹੈ ਤੇ ਰਾਮਦਾਸ ਨੂੰ ਦਿਓ। ਉਹਨਾਂ ਦੇ ਜੀਵਨ ਤੋਂ ਪ੍ਰਭਾਵਿਤ ਹੋ ਕੇ ਕਿਹਾ ਸੀ ਕਿ ਇਹ ਅਸੀਂ ਨਹੀਂ ਸ਼ੋਭਾ ਪਾਉਂਦੇ ਹਾਂ। ਖੈਰ ਸਮਾਂ ਹੋ ਗਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਆਪਣੇ ਜੀਵਨ ਨੂੰ ਬਾਖੂਬੀ ਸੁਚੱਜੇ ਢੰਗ ਨਾਲ ਜੀਆ। ਤੀਹ ਰਾਗਾਂ ਦੇ ਅੰਦਰ ਉਹਨਾਂ ਦੀ ਬਾਣੀ ਹੈ, ਛੇ ਸੌ ਅਠੱਤੀ ਸ਼ਬਦ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੂਹੀ ਰਾਗ ਦੇ ਅੰਦਰ ਇੱਕ ਲਾਵਾਂ ਦੀ ਬਾਣੀ ਹੈ। ਸੱਜਣੋ, ਇੱਕ ਬੇਨਤੀ ਕਰਾਂ, ਤੁਸੀਂ ਕਹਿੰਦੇ ਹੋ ਕਿ ਗੁਰੂ ਰਾਮਦਾਸ ਕਿੱਥੇ ਆ? ਜਿੱਦਣ ਤੁਹਾਡੀ ਬੇਟੀ ਜਾਂ ਬੇਟੇ ਦੇ ਆਨੰਦ ਕਾਰਜ ਹੁੰਦੇ ਨੇ ਨਾ, ਉਸ ਦਿਨ ਗੁਰੂ ਰਾਮਦਾਸ ਦੇ ਆਉਣ ਤੋਂ ਬਿਨਾਂ ਤੁਹਾਡੇ ਬੱਚਿਆਂ ਦੇ ਆਨੰਦ ਕਾਰਜ ਕਦੇ ਸੰਪੂਰਨ ਨਹੀਂ ਹੁੰਦੇ। ਚਾਰ ਲਾਵਾਂ ਦਾ ਪਾਠ ਸਮਝ ਲੈਣਾ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਤੁਹਾਡੇ ਬੱਚਿਆਂ ਦੇ ਵਿਆਹ ਦੇ ਵਿੱਚ ਆਪ ਸ਼ਾਮਲ ਹੋ ਗਏ ਨੇ। ਪਰ ਗੁਰੂ ਰਾਮਦਾਸ ਪਾਤਸ਼ਾਹ ਨੂੰ ਸ਼ਾਮਲ ਹੋਇਆਂ ਨੂੰ ਅਸੀਂ ਕਦੇ ਵੇਖ ਨਹੀਂ ਪਾਉਂਦੇ। ਅੱਠ ਵਾਰਾਂ ਨੇ। ਸ਼੍ਰੀ ਰਾਗ ਦੀ ਵਾਰ ਹੈ, ਗੌੜੀ ਦੀ ਵਾਰ ਹੈ, ਬਿਹਾਗੜੇ ਦੀ ਵਾਰ ਹੈ, ਫਿਰ ਵਡਹੰਸ ਦੀ ਵਾਰ ਹੈ, ਸੋਰਠ ਦੀ ਵਾਰ ਹੈ, ਬਿਲਾਵਲ ਦੀ ਵਾਰ ਹੈ, ਸਾਰੰਗ ਦੀ ਵਾਰ ਹੈ, ਕਾਨੜੇ ਦੀ ਵਾਰ ਹੈ। ਇਹ ਅੱਠ ਵਾਰਾਂ ਨੇ ਜਿਹੜੀਆਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਇਹ ਤੁਹਾਡੀਆਂ ਨੇ। ਹਰਮੰਦਰ ਸਾਹਿਬ ਦੀ ਉਸਾਰੀ ਕੀਤੀ ਹੈ। ਇਹ ਮਹਾਨ ਕਾਰਜ ਨੇ ਜਿਹੜੇ ਗੁਰੂ ਰਾਮਦਾਸ ਪਾਤਸ਼ਾਹ ਨੇ ਆਪਣੇ ਜੀਵਨ 'ਚ ਕੀਤੇ, ਪਰ ਅਸੀਂ ਕੁਝ ਕੁ ਸਮੇਂ 'ਚ ਇਹਨਾਂ ਸਾਖੀਆਂ ਨੂੰ ਸੁਣਾਉਣ ਦਾ ਯਤਨ ਕਰਨੇ ਆ। ਸੱਜਣੋ, ਗੁਰੂ ਦੀ ਅੰਮ੍ਰਿਤਮਈ ਬਾਣੀ ਨੂੰ ਪੜ੍ਹੋ, ਵਿਚਾਰੋ, ਸਮਝੋ, ਜੀਵਨ ਵਿੱਚ ਢਾਲਣ ਦਾ ਯਤਨ ਕਰੋ। ਕਿਤੇ ਇਹ ਨਾ ਹੋਵੇ ਵੀ ਰਸਮੀ ਤੌਰ ਤੇ ਪੜ੍ਹ ਕੇ, ਜਿਵੇਂ ਗੁਰੂ ਰਾਮਦਾਸ ਕਹਿੰਦੇ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ ਨਹੀਂ ਹਰ ਹਰ ਭੀਜੈ ਰਾਮ ਰਾਜੇ ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿਨਾ ਰੋਏ ਕਿਆ ਕੀਜੈ। ਅੰਦਰ ਦੇ ਕਪਟ ਤੇ ਵਿਕਾਰ ਛਲ ਛੱਡੀਏ, ਫਿਰ ਗੁਰੂ ਰਾਮਦਾਸ ਦਾ ਗੁਰਪੁਰਬ ਮਨਾਇਆ ਸਾਡਾ ਸਫਲ ਹੋਵੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।